ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅਸੀਂ ਬਿਲਕੁਲ ਠੀਕ ਠਾਕ ਹਾਂ ਤੇ ਆਸ ਕਰਦੇ ਹਾਂ ਕਿ ਪੰਜਾਬ ਦੇ ਕਿਸੇ ਵੀ ਕੋਨੇ 'ਚ ਵਸਦੇ ਪੰਜਾਬੀ ਵੀ ਬਿਲਕੁਲ ਠੀਕ ਠਾਕ ਹੋਣ ਤੇ ਜਿਨ੍ਹਾਂ ਤੇ ਕਿਤੇ ਥੋੜ੍ਹੀ ਬਹੁਤ ਥੋੜ੍ਹੀ ਬਹੁਤ ਜਾਂ ਬਹੁਤ ਜ਼ਿਆਦਾ ਮੁਸੀਬਤ ਆਈ ਹੈ, ਜੋ ਪਾਣੀ ਦੀ ਮਾਰ ਆਈ ਹੈ, ਹੜ੍ਹਾਂ ਦਾ ਪਾਣੀ ਆਇਆ, ਜੋ ਉਹਦੇ ਨਾਲ ਜੂਝ ਰਹੇ ਨੇ, ਜਿਨ੍ਹਾਂ ਤੇ ਬਿਪਤਾ ਪਈ ਹੋਈ ਆ, ਵਾਹਿਗੁਰੂ ਉਹਨਾਂ ਨੂੰ ਵੀ ਹੌਸਲਾ ਬਖਸ਼ਣ ਤੇ ਸਭ ਪਾਸੇ ਸੁੱਖ ਸ਼ਾਂਤੀ ਜਿਹੜੀ ਆ ਉਹ ਹੋ ਜਾਏ। ਤੇ ਛੁੱਟੀਆਂ ਹੋ ਗਈਆਂ, ਸਭ ਨੂੰ ਪਤਾ ਹੈ ਤੇ ਛੁੱਟੀਆਂ ਦਾ ਕਾਰਨ ਵੀ ਪਤਾ ਹੈ, ਪਰ ਕੋਈ ਵੀ ਨਹੀਂ ਚਾਹੁੰਦਾ ਕਿ ਇੱਦਾਂ ਦੀਆਂ ਛੁੱਟੀਆਂ ਹੋਣ। ਜੇ ਮੈਂ ਐਜ਼ ਆ ਟੀਚਰ ਹਾਂ, ਅਧਿਆਪਕ ਹਾਂ, ਤੇ ਮੈਂ ਵੀ ਇਹੀ ਗੱਲ ਕਹਾਂਗੀ। ਤੇ ਬੜੇ ਅੱਜ ਅਧਿਆਪਕਾਂ ਦੇ ਮੈਂ ਸਟੇਟਸ ਵੀ ਲੱਗੇ ਹੋਏ ਦੇਖੇ, ਚਾਹੇ ਉਹ WhatsApp status ਸੀਗੇ ਜਾਂ ਕਿਸੇ ਨੇ ਆਪਣੇ ਇੰਸਟਾਗ੍ਰਾਮ ਤੇ ਪਾਇਆ, ਕਿਸੇ ਨੇ ਫੇਸਬੁੱਕ ਤੇ ਪਾਇਆ, ਭਾਵ ਕਿ ਸੋਸ਼ਲ ਮੀਡੀਆ ਦੀ ਕਿਸੇ ਵੀ ਸਾਈਟ ਤੇ ਤੁਸੀਂ ਵੀ ਜ਼ਰੂਰ ਦੇਖੇ ਹੋਣਗੇ। ਤੇ ਮੇਰੇ ਮਨ 'ਚ ਵਿਚਾਰ ਆਇਆ ਕਿ ਚਲੋ ਮੈਂ ਆਪਣੇ ਮਤਲਬ ਫੈਮਿਲੀ ਦੇ ਨਾਲ, YouTube family ਦੇ ਨਾਲ ਰੂਬਰੂ ਹੋ ਕੇ ਇਸ ਬਾਰੇ ਡਿਸਕਸ਼ਨ ਕਰਾਂਗੀ। ਤੇ ਇਸ ਤੋਂ ਪਹਿਲਾਂ ਜੇ ਸਾਨੂੰ ਛੁੱਟੀਆਂ ਹੋਈਆਂ ਸੀ ਤਾਂ ਜੂਨ ਤੋਂ ਪਹਿਲਾਂ ਮਈ 'ਚ ਹੋਈਆਂ ਸੀ, ਤੇ ਉਹ ਵੀ ਕੁਝ ਅਜਿਹੀਆਂ ਹੀ ਛੁੱਟੀਆਂ ਸੀ। ਉਦੋਂ ਵੀ ਅਸੀਂ ਇੱਕ ਬਿਪਤਾ ਨਾਲ ਜੂਝ ਰਹੇ ਸੀ ਕਿ ਜਦੋਂ ਜੰਗ ਵਾਲੀ ਸਥਿਤੀ ਬਣੀ ਹੋਈ ਸੀ ਪੰਜਾਬ ਦੇ ਉੱਪਰ। ਤੇ ਇੱਦਾਂ ਦੀਆਂ ਸਥਿਤੀਆਂ ਜਦੋਂ ਆਉਂਦੀਆਂ, ਜਦੋਂ ਇੱਦਾਂ ਦੀਆਂ ਛੁੱਟੀਆਂ ਆਉਂਦੀਆਂ, ਤੇ ਇਹਨਾਂ ਛੁੱਟੀਆਂ ਦਾ ਕੋਈ ਚਾਅ ਵੀ ਨਹੀਂ ਰਹਿੰਦਾ। ਸਕੂਲ ਦੀ ਛੁੱਟੀ ਇੱਕ ਉਹ ਨਾਮ ਹੈ ਜਿਹਨੂੰ ਦੇਖ ਕੇ ਹਰ ਇੱਕ ਦਾ ਮਨ ਖੁਸ਼ ਹੋ ਜਾਂਦਾ, ਪਰ ਇਹ ਵਾਲੀਆਂ ਛੁੱਟੀਆਂ ਇਹ ਵਾਲੀਆਂ ਛੁੱਟੀਆਂ ਸਾਨੂੰ ਖੁਸ਼ੀ ਨਹੀਂ ਦਿੰਦੀਆਂ। ਇਹਨਾਂ ਦੇ ਨਾਲ ਅਸੀਂ ਦੁਖੀ, ਅਸੀਂ ਹੋਰ ਵਿਲਕ ਜਾਂਦੇ ਹਾਂ। ਜਿਹੜੇ ਛੋਟੇ ਬੱਚੇ ਆ, ਜਿਹੜੇ ਨਾ ਸਮਝ ਆ, ਉਹਨਾਂ ਲਈ ਤਾਂ ਜਸਟ ਇਹ ਛੁੱਟੀਆਂ ਨੇ, ਪਰ ਸਾਡੇ ਲਈ ਨਹੀਂ। ਅਸੀਂ ਹਰ ਇੱਕ ਦੇ ਮੂੰਹੋਂ ਇਹੀ ਇੱਕ ਗੱਲ ਨਿਕਲਦੀ ਆ ਕਿ ਹੇ ਰੱਬਾ, ਇਹ ਛੁੱਟੀਆਂ ਨਾ ਹੁੰਦੀਆਂ। ਜਾਂ ਮੈਂ ਸਟੇਟਸ ਲੱਗਿਆ ਦੇਖਦੀ ਹਾਂ ਕਿ ਕਾਸ਼ ਇਹ ਛੁੱਟੀਆਂ ਦੀ ਜਗ੍ਹਾ ਤੇ ਇੱਕ ਇਹ ਵਾਲਾ ਮੈਸੇਜ ਆਇਆ ਹੁੰਦਾ ਕਿ ਹੁਣ ਪੰਜਾਬ ਦੇ ਹਾਲਾਤ ਠੀਕ ਨੇ, ਹੁਣ ਪਾਣੀ ਦਾ ਜਿਹੜਾ ਪੱਧਰ ਆ ਉਹ ਨੀਵਾਂ ਹੋ ਚੁੱਕਾ ਹੈ ਤੇ ਸਕੂਲ ਦੁਬਾਰਾ ਤੋਂ ਲੱਗਣਗੇ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦ ਹੀ ਸਾਨੂੰ ਇੱਦਾਂ ਦਾ ਮੈਸੇਜ ਜਿਹੜਾ ਉਹ ਮਿਲੇ। ਇਹ ਜਿਹੜੀਆਂ ਸਾਡੀਆਂ ਤਿੰਨ ਤਰੀਕ ਤੱਕ ਵਧਾਈਆਂ ਹੋਈਆਂ ਛੁੱਟੀਆਂ, ਇਹ ਲਾਸਟ ਵਧੀਆਂ ਹੋਈਆਂ ਛੁੱਟੀਆਂ ਹੋਣ। ਇਸ ਤੋਂ ਬਾਅਦ ਪਰਮਾਤਮਾ ਮਿਹਰ ਕਰਨ ਤੇ ਚਾਰ ਤਰੀਕ ਤੋਂ ਵਾਹਿਗੁਰੂ ਸਾਰਾ ਕੁਛ ਠੀਕ ਕਰਨ। ਜਿਹੜੀ ਜਿਹੜੀ ਸਾਈਡ ਤੇ ਹੜ੍ਹਾਂ ਦਾ ਪਾਣੀ ਆਇਆ, ਉੱਥੇ ਉਹ ਸਾਰੀ ਸਥਿਤੀ ਜਿਹੜੀ ਆ ਉਹ ਠੀਕ ਹੋ ਜੇ ਤੇ ਸਾਡੇ ਜਿਹੜੇ ਸਕੂਲ ਆ ਉਹ ਆਮ ਦੀ ਤਰ੍ਹਾਂ ਲੱਗਣ, ਅਧਿਆਪਕ ਵੀ ਸਕੂਲ ਜਾਣ, ਬੱਚੇ ਵੀ ਜਾਣ। ਤੇ ਬਾਕੀ ਇਹ ਹੈ ਕਿ ਜਿੱਥੇ ਜੋ ਇਹ ਸਥਿਤੀ ਬਣੀ ਹੋਈ ਆ, ਉਹ ਅਜੇ ਇੰਨੀ ਜਲਦੀ ਤਾਂ ਠੀਕ ਨਹੀਂ ਹੋਏਗੀ, ਟਾਈਮ ਤਾਂ ਲੱਗੇਗਾ, ਪਰ ਪਰਮਾਤਮਾ ਉਹਨਾਂ ਨੂੰ ਇਸ ਸਥਿਤੀ ਨਾਲ ਨਜਿੱਠਣ ਦੀ ਹਿੰਮਤ ਦੇਵੇ। ਤੇ ਮੁੜ ਤੋਂ ਮੁੜ ਤੋਂ ਉੱਠਣਾ ਬੜਾ ਔਖਾ ਹੈ ਜਦੋਂ ਇੰਨਾ ਨੁਕਸਾਨ ਹੋ ਜੇ ਤੁਹਾਡਾ।
ਤੇ ਉਸ ਤੋਂ ਬਾਅਦ ਉੱਠਣਾ ਬੜਾ ਔਖਾ ਹੈ, ਪਰ ਉਹ ਸੱਚੇ ਪਿਤਾ ਪਰਮਾਤਮਾ ਹੈ, ਉਹ ਹਿੰਮਤ ਦੇ ਤਾਂ ਸਭ ਕੁਝ ਪੋਸੀਬਲ ਆ। ਤੇ ਹਰ ਇੱਕ ਨੂੰ ਅਰਦਾਸ ਚਾਹੀਦੀ ਹੈ। ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਚਲੋ ਅਸੀਂ ਸੇਫ ਹਾਂ ਤੇ ਕੋਈ ਨਹੀਂ। ਵੈਸੇ ਤਾਂ ਇਹ ਪੰਜਾਬੀਆਂ ਦੇ ਸੁਭਾਅ 'ਚ ਹੀ ਨਹੀਂ ਹੈਗਾ। ਚਲੋ ਫਿਰ ਵੀ ਇਹ ਕਿ ਸਾਨੂੰ ਸਭ ਨੂੰ ਅਰਦਾਸ ਕਰਨੀ ਚਾਹੀਦੀ ਹੈ ਤੇ ਉਹਨਾਂ ਲਈ ਅਰਦਾਸ ਕਰਨੀ ਚਾਹੀਦੀ ਹੈ ਜਿਹੜੇ ਇਸ ਇਸ ਸਥਿਤੀ ਨਾਲ ਜੂਝ ਰਹੇ ਨੇ। ਪੰਜਾਬ ਲਈ ਅਰਦਾਸ ਕਰਨੀ ਚਾਹੀਦੀ ਹੈ, ਪੰਜਾਬੀਅਤ ਲਈ ਅਰਦਾਸ ਕਰਨੀ ਚਾਹੀਦੀ ਹੈ। ਸੋ ਰਲ ਮਿਲ ਕੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਸਾਰੀਆਂ ਸਥਿਤੀਆਂ ਤੋਂ ਬਾਹਰ ਕੱਢਣ ਸਾਡੇ ਪੰਜਾਬ ਨੂੰ ਤੇ ਸਾਨੂੰ ਇੱਦਾਂ ਦੀਆਂ ਛੁੱਟੀਆਂ ਜਿਹੜੀਆਂ ਉਹ ਮੁੜ ਕੇ ਕਦੀ ਨਾ ਹੋਣ। ਸਾਨੂੰ ਛੁੱਟੀਆਂ ਹੋਣ, ਸਾਡੀਆਂ ਗਰਮੀਆਂ ਦੀਆਂ ਛੁੱਟੀਆਂ ਹੋਣ, ਸਾਡੀਆਂ ਸਰਦੀਆਂ ਦੀਆਂ ਛੁੱਟੀਆਂ ਹੋਣ, ਸਾਡੀਆਂ ਖੁਸ਼ੀਆਂ ਦੀਆਂ ਛੁੱਟੀਆਂ ਹੋਣ, ਜੋ ਕਿ ਅਸੀਂ ਹੱਸਦੇ ਹੱਸਦੇ ਇੰਜੋਏ ਕਰੀਏ। ਹੇ ਵਾਹਿਗੁਰੂ ਸੱਚੇ ਪਿਤਾ ਪਰਮਾਤਮਾ, ਜੋ ਤੁਸੀਂ ਸਥਿਤੀ ਬਣਾਈ ਆ ਇਸ ਤੋਂ ਪੰਜਾਬ ਨੂੰ ਬਾਹਰ ਕੱਢੋ ਤੇ ਜੋ ਇਸ ਸਥਿਤੀ ਨਾਲ ਜਿੱਥੇ ਜਿੱਥੇ ਵੀ ਕਿਤੇ ਮਾੜਾ ਹੋਇਆ ਉਹਨਾਂ 'ਚ ਹਿੰਮਤ ਦਿਓ ਤੇ ਉਹ ਇਸ ਸਥਿਤੀ ਨਾਲ ਨਜਿੱਠਣ ਤੇ।